ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਬੰਦ ਕੀਤੀ ਜਾਵੇ। ਜੇ ਇਦਾਂ ਹੀ ਧੱਕੇਸ਼ਾਹੀ ਕਰਨਗੇ, ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਅਗਲਾ ਸੰਘਰਸ਼ ਕੀ ਹੋਵੇਗਾ?
ਜੋ ਉੱਪਰ ਹਾਈ ਕਮਾਂਡ ਨਿਰਦੇਸ਼ ਦੇਗਾ, ਅਸੀਂ ਉਹਨਾਂ ਦੇ ਨਾਲ ਆ, ਕਾਰਨ ਅਸੀਂ ਕਿਸਾਨਾਂ ਦੇ ਹੱਕ 'ਚ ਆ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਈ ਸੌ ਕਰੋੜ ਰੁਪਈਆ ਲਾ ਕੇ ਜਿਹੜੀਆਂ ਨਹਿਰਾਂ ਪੱਕੀਆਂ ਕੀਤੀਆਂ ਵਾ, ਹਰ ਖੇਤ ਤੱਕ ਪਾਣੀ ਪਹੁੰਚਾਇਆ ਵਾ, ਖਾਲੇ ਪੱਕੇ ਆ, ਖਾਲੇ ਪੱਕੇ ਕੀਤੇ ਔਰ ਕਿਸਾਨਾਂ ਨੂੰ ਪਾਣੀ ਪਹੁੰਚਾਇਆ ਵਾ। ਇਹਨਾਂ ਕੋਲ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਪਈਆਂ। ਲੋਕਾਂ ਨੂੰ ਬਿਜਲੀ ਫਰੀ ਦਿੱਤੀ ਹੈ, ਇਸ ਕਰਕੇ ਇਹ ਚੀਜ਼ਾਂ ਇਹ ਚਾਹੁੰਦੇ ਆ ਕਿਸੇ ਤਰੀਕੇ ਨਾਲ ਪੰਜਾਬ ਸਰਕਾਰ ਫੇਲ ਹੋਵੇ ਤੇ ਅਸੀਂ ਆਪਣਾ ਰਾਜ ਕਰੀਏ, ਪਰ ਇਹ ਚੀਜ਼ਾਂ ਦੇ ਮਨਸੂਬੇ ਪੂਰੇ ਨਹੀਂ ਹੋਣੇ ਔਰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਦੂਜੀਆਂ ਸਟੇਟਾਂ ਦੇ ਵਿੱਚ ਵੀ ਹਾਰਨ।
ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਇਸ ਚੀਜ਼ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲੇਗਾ?
ਬਿਲਕੁਲ ਮਿਲੇਗਾ ਜੀ, ਔਰ ਆਉਣ ਵਾਲੀ ਸਰਕਾਰ ਵੀ ਜਿਹੜੀ ਹੋਊਗੀ, ਰਿਪੀਟ ਕਰੇਗੀ ਆਮ ਆਦਮੀ ਪਾਰਟੀ ਦੀ ਸਰਕਾਰ।
ਸਰ, ਸੂਬੇ ਦੇ ਵਿੱਚ ਵੇਖਿਆ ਜਾ ਰਿਹਾ ਕਿ ਆਪ ਦਾ ਵੀ ਜਿਹੜਾ ਵਿਰੋਧ ਕੀਤਾ ਜਾ ਰਿਹਾ ਕਈ ਕਿਸਾਨਾਂ ਵੱਲੋਂ, ਕੀ ਕਾਰਨ ਮੰਨਦੇ ਹੋ?
ਦੇਖੋ, ਜਥੇਬੰਦੀਆਂ ਬਹੁਤ ਆ, ਇਹ ਜ਼ਰੂਰੀ ਨਹੀਂ ਵੀ ਉਹ ਉਹੀ ਕਿਸਾਨ, ਕਿਸਾਨਾਂ ਦੇ ਵਿੱਚ ਵੀ ਬਹੁਤ ਜ਼ਿਆਦੀਆਂ ਜਥੇਬੰਦੀਆਂ ਆ ਗਈਆਂ। ਉਹ ਕੁਛ ਜਿਹੜੇ ਲੋਕ ਆ ਦੂਜੀਆਂ ਪਾਰਟੀਆਂ ਦੇ ਖਰੀਦੇ ਹੋਏ ਲੋਕ ਆ ਜਿਹੜੇ ਸਾਡੀ ਮੁਖਾਲਫਤ ਕਰਦੇ ਆ। ਜਿਹੜੇ ਸਹੀ ਕਿਸਾਨ ਆ, ਉਹ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਆ।
ਤੁਹਾਡਾ ਇਹਦੇ ਵਿੱਚ ਕੀ ਮੈਸੇਜ ਹੈ ਸੂਬਾ ਵਾਸੀਆਂ ਨੂੰ?
ਸੂਬਾ ਵਾਸੀਆਂ ਨੂੰ ਇਹ ਵੀ ਸਾਡਾ ਸਾਥ ਦਿਓ, ਜਿਹੜੀ ਮੋਦੀ ਸਰਕਾਰ, ਸੈਂਟਰ ਦੀ ਸਰਕਾਰ ਸਾਡਾ ਵਿਰੋਧ ਕਰਦੀ ਆ, ਸਾਡਾ ਡਟ ਕੇ ਸਾਥ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ।
ਡਾਲੀ ਸਾਹਿਬ, ਅੱਜ ਜਿਹੜਾ ਰੋਸ ਪ੍ਰਦਰਸ਼ਨ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ?
ਇਹ ਕੇਂਦਰ ਦੀ ਬੀਜੇਪੀ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ। ਕੇਂਦਰ ਦੀ ਬੀਜੇਪੀ ਸਰਕਾਰ ਨੇ ਧੱਕੇ ਨਾਲ ਮੈਨੇਜਮੈਂਟ ਬੋਰਡ ਦੇ ਸਾਰੇ ਅਧਿਕਾਰੀ ਬਦਲ ਕੇ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਪਾਣੀ ਹੈ, ਪਚਾਸੀ ਸੌ ਕਿਊਸਕ ਫੁੱਟ ਪਾਣੀ, ਉਹ ਲਗਾਤਾਰ ਲਗਾਤਾਰ ਦੋ ਦਿਨ ਤੋਂ ਹਰਿਆਣੇ ਨੂੰ ਦੇ ਰਹੇ ਨੇ, ਜਦ ਕਿ ਹਰਿਆਣੇ ਦਾ ਦੋ ਮਹੀਨੇ ਦਾ ਪਾਣੀ ਪਹਿਲਾਂ ਹਰਿਆਣਾ ਐਡਵਾਂਸ ਲੈ ਚੁੱਕਾ ਆ। ਉਹਦੀ ਧੱਕੇਸ਼ਾਹੀ ਦੇ ਖਿਲਾਫ ਅੱਜ ਥਾਂ ਥਾਂ ਰੋਸ ਮੁਜ਼ਾਹਰੇ, ਧਰਨੇ ਕੀਤੇ ਜਾ ਰਹੇ ਨੇ। ਤੁਸੀਂ ਦੇਖਦੇ ਹੋ, ਵੱਡੀ ਗਿਣਤੀ ਦੇ ਵਿੱਚ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ, ਚੇਅਰਮੈਨ ਸਾਰੇ ਆਏ ਨੇ ਔਰ ਬੀਜੇਪੀ ਦੀ ਸਰਕਾਰ ਖਿਲਾਫ ਮੁਰਦਾਬਾਦ, ਜਿੰਦਾਬਾਦ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪੰਜਾਬ ਦੇ ਕਿਸਾਨਾਂ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਪੰਜਾਬ ਦੀ ਜੇ ਪਾਣੀ ਖਤਮ ਹੁੰਦਾ ਤੇ ਪੰਜਾਬ ਦੀ ਕਿਸਾਨੀ ਤਬਾਹ ਹੁੰਦੀ ਹੈ। ਜੇ ਪੰਜਾਬ ਦੀ ਕਿਸਾਨੀ ਤਬਾਹ ਹੁੰਦੀ ਹੈ, ਪੰਜਾਬ ਦੀ ਮੰਡੀ ਟੋਟਲ ਤਬਾਹ ਹੋ ਜਾਊਗੀ।
ਸਰ, ਅਗਰ ਕੇਂਦਰ ਸਰਕਾਰ ਨੇ ਤਾਂ ਜਿਹੜੀ ਨਾ ਗੱਲ ਮੰਨੀ ਤਾਂ ਅਗਲਾ ਪ੍ਰਦਰਸ਼ਨ ਕੀ ਹੋਵੇਗਾ?
ਜੋ ਵੀ ਮਾਨ ਸਰਕਾਰ ਦਾ ਹੁਕਮ ਹੋਵੇਗਾ, ਉਸੇ ਤਰ੍ਹਾਂ ਕੀਤੀ ਜਾਵੇਗੀ। ਸਰਕ ਆਮ ਆਦਮੀ ਪਾਰਟੀ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇਗੀ।
ਪਾਣੀ ਦਾ ਮਸਲਾ ਹੈ ਜੀ, ਪੰਜਾਬ ਦੇ ਪਾਣੀ ਦਾ ਮਸਲਾ। ਉਹ ਮਸਲਾ ਨਾ ਹਰ ਹਰ ਵਾਰੀ ਪਾਰਟੀਆਂ ਰਾਜਨੀਤੀ ਕਰਦੀਆਂ ਸੀਗੀਆਂ ਵੀ ਪਾਣੀ ਪਾਣੀਆਂ ਦੇ ਰਾਖੇ, ਪਾਣੀਆਂ ਦੇ ਰਾਖੇ, ਪਰ ਅਸਲ ਵਿੱਚ ਰਾਖਾ ਕੋਈ ਨਹੀਂ ਕਰਦਾ। ਅੱਜ ਸੀਐਮ ਸਾਡੇ ਭਗਵੰਤ ਮਾਨ ਜੀ ਦਾ ਜਲੰਧਰ ਦਾ ਪ੍ਰੋਗਰਾਮ ਸੀਗਾ, ਪਰ ਜਦੋਂ ਦਾ ਰਾਤ ਦਾ ਇਹਨਾਂ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਉਧਰ ਪਚਾਸੀ ਸੌ ਕਿਊਸਿਕ ਕਿਊਸਿਕ ਹਰਿਆਣੇ ਨੂੰ, ਬਿਨਾਂ ਬਿਨਾਂ ਪੁੱਛੇ ਚੇਅਰਮੈਨ ਬਦਲ ਦਿੱਤੇ, ਜਿਹੜੇ ਉਹਨਾਂ ਦੇ ਮੈਨੇਜਰ ਸੀ ਉਹ ਬਦਲ ਗਏ ਤੇ ਪਾਣੀ ਰਾਤੋਂ ਰਾਤ ਇਹਨਾਂ ਨੇ ਹਰਿਆਣੇ ਨੂੰ ਦੇਣਾ ਸ਼ੁਰੂ ਕਰਤਾ। ਹਰਿਆਣੇ ਪਹੁੰਚ ਗਿਆ ਜੀ ਆਪਣੇ ਭ- ਭਾ- ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਤੇ ਉਹਦੀ ਰਾਖੀ ਲਈ ਸੀਐਮ ਸਾਹਿਬ ਅੱਜ ਦੁਪਹਿਰੇ ਜਲੰਧਰ ਦਾ ਆਪਣਾ ਵਿਜ਼ਿਟ ਛੱਡ ਗਏ ਤੇ ਉੱਥੇ ਨੰਗਲ ਡੈਮ ਤੇ ਪਹੁੰਚ ਗਏ ਜੀ। ਉਹ ਕਹਿੰਦੇ ਅਸੀਂ ਇੱਕ ਬੂੰਦ ਪਾਣੀ ਦੀ ਨਹੀਂ ਜਾਣ ਦੇਣੀ। ਕੋਰਾ ਕਰਾਰਾ ਜਵਾਬ ਆ ਜੀ। ਉਹਦੇ ਲਈ ਕੋਈ ਪਾਣੀ ਦਾ ਰਾਖਾ ਨਾਲ ਨਹੀਂ ਖੜਾ। ਆਮ ਆਦਮੀ ਪਾਰਟੀ ਆ ਇਕੱਲੀ ਮੈਦਾਨ 'ਚ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!